ਹਾਂਜੀ, ਸਤਿ ਸ੍ਰੀ ਅਕਾਲ ਜੀ। Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਪਿਉਰ ਦੇਸੀ ਚੂਚੇ ਤੁਹਾ ਹਾਜ਼ਰ ਨੇ ਤੁਹਾਡੇ ਲਈ, ਠੀਕ ਹੈ ਜੀ, ਆਂਡਿਆਂ ਦੇ ਢੇਰ ਲਾਉਣ ਲਈ। ਹਾਂਜੀ, ਆਂਡੇ ਬਹੁਤ ਜ਼ਿਆਦਾ ਆਂਡੇ ਦੇਣ ਵਾਲੀ ਨਸਲ ਆਪਾਂ ਰੱਖਦੇ ਹਾਂ ਅਤੇ ਦੇਸੀ ਚੂਚੇ ਆਪਾਂ ਸੇਲ ਕਰਦੇ ਹਾਂ ਜੀ। ਜਿਨ੍ਹਾਂ ਨੂੰ ਵੀ ਵੀਰਾਂ ਨੂੰ, ਭੈਣਾਂ ਨੂੰ, ਵੀਰ ਬਜ਼ੁਰਗਾਂ ਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਆ ਸਾਡੀ, ਸ਼ੇਅਰ ਕਰ ਦਿਓ ਅਤੇ ਸਬਸਕ੍ਰਾਈਬ ਕਰ ਲਿਓ ਜੀ। ਅਤੇ ਬਹੁਤ ਪਿਆਰ ਦਿੰਦੇ ਹੋ ਤੁਸੀਂ। ਅਤੇ ਜਿਨ੍ਹਾਂ ਨੇ ਚੂਚੇ ਖਰੀਦਣੇ ਨੇ ਉਹ ਚੂਚੇ ਵੀ ਖਰੀਦ ਸਕਦੇ ਹੋ। ਹਰ ਇੱਕ ਨਸਲ ਸਾਡੇ ਕੋਲ ਉਪਲਬਧ ਹੈ। ਪਿਓਰ ਦੇਸੀ ਚੂਚੇ ਅਸੀਂ ਸੇਲ ਕਰਦੇ ਹਾਂ ਅਤੇ ਦੇਖ ਸਕਦੇ ਹੋ ਤੁਸੀਂ। ਆਪਾਂ ਇੱਕ ਗੱਲ ਹੋਰ ਵੀ ਤੁਹਾਨੂੰ ਦੱਸ ਦਈਏ, ਆਪਾਂ ਮਦਦ ਵੀ ਪੂਰੀ ਕਰੀਦੀ ਹੈ। ਬਾਅਦ ਦੇ ਵਿੱਚ ਵੀ ਕਿਸੇ ਨੂੰ ਕੋਈ ਲੋੜ ਹੈ, ਨਾਲ ਦੀ ਨਾਲ ਦੋ ਦੂਜੀ ਰਿੰਗ ਵੱਜਣ ਨਹੀਂ ਦਿੰਦੇ, ਨਾਲ ਦੀ ਨਾਲ ਫੋਨ ਚੱਕਿਆ ਹੁੰਦਾ। ਇੱਕ ਇਹ ਬੇਨਤੀ ਹੈ ਵੀ ਜੇ ਦੋ ਵਾਰ ਫੋਨ ਨਹੀਂ ਚੱਕਿਆ ਜਾਂਦਾ ਕਿਸੇ ਕਾਰਨ, ਮਜਬੂਰੀ, ਜਾਂ ਫਿਰ ਮੈਂ ਆਪ ਫੋਨ ਲਾ ਲੈਣਾ ਹੁੰਦਾ, ਠੀਕ ਹੈ ਜੀ। ਤੁਸੀਂ ਫਿਕਰ ਨਾ ਕਰਿਆ ਕਰੋ ਵੀ ਪਤਾ ਨਹੀਂ ਕਿੱਧਰ ਚਲਿਆ ਗਿਆ ਬਾਈ। ਸੰਦੀਪ ਸਿੰਘ ਗਰੇਵਾਲ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਅਤੇ ਦੇਖ ਸਕਦੇ ਹੋ ਜਿੰਨੀ ਵੀ ਕੁਆਂਟਿਟੀ ਦੇ ਵਿੱਚ ਲੋੜ ਹੈ, ਨਸਲ ਪਿਓਰ ਨਸਲ ਹੁੰਦੀ ਹੈ ਆਪਣੇ ਕੋਲੇ। ਇੱਕ ਮੈਂ ਤੁਹਾਨੂੰ ਹੋਰ ਵੀਰੋ ਗੱਲ ਦੱਸਦੇ ਹਾਂ ਵੀ ਹੁਣ ਵੱਡੇ ਚੂਚੇ ਪਾਉਣ 'ਚ ਹੀ ਫਾਇਦਾ ਹੈ, ਠੀਕ ਹੈ ਜੀ। ਘੱਟ ਤੋਂ ਘੱਟ ਇੱਕ ਮਹੀਨੇ ਵਾਲੇ ਪਾਓ, ਉਸ ਤੋਂ ਵੱਡੇ ਜਿੰਨੇ ਮਰਜ਼ੀ ਤੁਸੀਂ ਆਪਣੀ ਮਰਜ਼ੀ ਨਾਲ ਲੈ ਸਕਦੇ ਹੋ। ਇੱਕ ਮਹੀਨੇ ਵਾਲੇ ਜਿਹੜੇ ਚੂਚੇ ਹੋਣਗੇ ਉਹ ਹੁਣ ਜਮਾਂ ਢੁਕਵੇਂ ਸਮੇਂ 'ਤੇ ਜਾ ਕੇ ਆਂਡੇ ਦੇਣ ਲੱਗ ਜਾਣਗੇ। ਅਤੇ ਦੇਖੋ ਵਧੀਆ ਨਸਲ, ਪਿਓਰ ਬਰੀਡ, ਠੀਕ ਹੈ ਜੀ, ਤੁਹਾਡੇ ਲਈ ਹਾਜ਼ਰ ਹੋਏ ਹਾਂ ਆਪਾਂ। ਦੇਸੀ ਚੂਚੇ ਜਿੰਨੀ ਵੀ ਲੋੜ ਹੈ ਤੁਹਾਨੂੰ ਮਿਲ ਜਾਣਗੇ। ਸੌ, ਦੋ ਸੌ, ਚਾਰ ਸੌ, ਅੱਠ ਸੌ, ਹਜ਼ਾਰ, ਦੋ ਹਜ਼ਾਰ, ਚਾਰ ਹਜ਼ਾਰ, ਜਿੰਨੇ ਵੀ ਚਾਹੀਦੇ ਨੇ। ਇੱਕ ਮੈਂ ਤੁਹਾਨੂੰ ਬੇਨਤੀ ਹੋਰ ਕਰਨੀ ਹੈ, ਜਿੰਨਾ ਵੀ ਵੀਰਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਉਹ ਥੋੜ੍ਹੇ ਤੋਂ ਸ਼ੁਰੂ ਕਰਿਆ ਕਰੋ, ਬਾਅਦ ਦੇ ਵਿੱਚ ਜਿੰਨੇ ਮਰਜ਼ੀ ਅਗਲੀ ਵਾਰ ਮੇਰੇ ਤੋਂ ਜਿੰਨੇ ਮਰਜ਼ੀ ਲੈ ਲਿਆ ਕਰੋ, ਕਿਉਂਕਿ ਮੈਂ ਤੁਹਾਡੀ ਮਦਦ ਇਸ ਲਈ ਕਰਨੀ ਹੈ ਵੀ ਤੁਸੀਂ ਕਾਮਯਾਬ ਹੋਵੋ। ਜੇ ਹੁਣ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਾਂ ਵੀ ਹਜ਼ਾਰ ਚੂਚਾ ਲੈ ਲਓ, ਪੰਜ ਸੌ ਲੈ ਲਓ, ਅਤੇ ਤੁਸੀਂ ਦਿੱਕਤਾਂ ਆ ਜਾਂਦੀਆਂ ਨੇ। ਜਿਹੜੇ ਵੀਰ ਦੋ ਜਾਣੇ ਚਾਰ ਜਾਣੇ ਰਲ ਕੇ ਕਰਦੇ ਨੇ ਉਹ ਭਾਵੇਂ ਮੰਨ ਲਓ ਸ਼ੁਰੂ ਕਰ ਸਕ ਵੱਧ ਪਾ ਲਓ। ਕਈ ਵੀਰ ਸਾਡੇ ਤੋਂ ਜੁਆਇੰਟ ਕੰਮ ਕਰਦੇ ਨੇ ਉਹ, ਅਤੇ ਉਹ ਉਹ ਠੀਕ ਹੈ ਉਹਨਾਂ ਨੂੰ। ਜੇ ਉਹ ਹਜ਼ਾਰ ਚੂਚਾ ਵੀ ਪਾਉਂਦੇ ਨੇ ਤਿੰਨ ਜਾਣੇ, ਉਹਨਾਂ ਨੂੰ ਠੀਕ ਹੈ। ਅਤੇ ਇਕੱਲੇ ਨੂੰ ਤਿੰਨ ਕੁ ਸੌ, ਪੰਜ ਸੌ, ਸੱਤ ਸੌ, ਵੈਸੇ ਤਾਂ ਤਿੰਨ ਕੁ ਸੌ ਹੀ ਠੀਕ ਹੈ ਇੱਕ ਬੰਦੇ ਨੂੰ, ਠੀਕ ਹੈ ਨਾ।
ਤੇ ਦੇਖੋ ਦੇਸੀ ਚੂਚਾ। ਤੇ ਮੈਂ ਜਿਹੜੀ ਗੱਲ ਕਰਦੇ ਸੀ ਵੀ ਥੋੜ੍ਹੇ ਤੋਂ ਸ਼ੁਰੂ ਕਰਿਆ ਹੋਇਆ ਕੰਮ ਕਾਮਯਾਬੀ ਮਿਲਦੀ ਹੈ ਆਪਾਂ ਨੂੰ। ਤੇ ਅਗਲੇ ਸਾਲ ਤੁਸੀਂ ਜਿੰਨੇ ਮਰਜ਼ੀ ਪਾ ਲਿਓ, ਮੈਂ ਨਹੀਂ ਤੁਹਾਨੂੰ ਰੋਕਦਾ। ਆ ਇਹਨਾਂ ਦੇ ਬੈਠਣ ਲਈ ਲਾ ਲਾ ਦਿੰਦੇ ਹੁੰਦੇ ਆਪਾਂ, ਇਹਦੇ ਉੱਤੇ ਬੈਠ ਜਾਂਦੇ ਨੇ ਇਹ। ਤੇ ਇੱਕ ਜਿਹੜੇ ਵੀਰਾਂ ਦੇ ਚੂਚੇ ਵੱਡੇ ਹੋ ਗਏ, ਕੈਲਸ਼ੀਅਮ ਦਾ ਵਿਸ਼ੇਸ਼ ਧਿਆਨ ਰੱਖੋ ਭਾਈ। ਕੈਲਸ਼ੀਅਮ ਦੇ ਕਾਰਨ ਚੂਚੇ ਮਰ ਜਾਂਦੇ ਨੇ, ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖੋ। ਕੈਲਸ਼ੀਅਮ, ਮਲਟੀਵਿਟਾਮਿਨ, ਪ੍ਰੋਟੀਨ ਲੀਵਰ ਵਾਸਤੇ ਇਹਨਾਂ ਨੂੰ ਪਾਉਣੀ ਬਹੁਤ ਹੀ ਜ਼ਰੂਰੀ ਹੈ ਤੇ ਉਹ ਪਾਓ ਇਹਨਾਂ ਨੂੰ। ਦੇਖੋ ਪਿਉਰ ਦੇਸੀ ਚੂਚਾ ਤੁਹਾਡੇ ਲਈ ਹਾਜ਼ਰ ਹੈ, ਜਿੰਨੀ ਵੀ ਕੁਆਂਟਿਟੀ 'ਚ ਚਾਹੀਦਾ। ਇੱਕ ਉਧਰ ਵੱਡਾ ਚੂਚਾ, ਵੱਡੇ ਨੇ ਆਪਣੇ ਕੋਲੇ ਤਿੰਨ ਸਾਢੇ ਤਿੰਨ ਮਹੀਨਿਆਂ ਦੇ ਲਗਭਗ ਨੇ। ਬਲੈਕ ਐਸਟਰਾਲੋਪ ਬਹੁਤ ਵਧੀਆ ਬਰੀਡ ਹੈ ਤੇ ਪੰਜ ਸੱਤ ਕਾਂਡੇ ਦੇਣ ਦੀਆਂ ਮੁਰਗੀਆਂ ਨੇ, ਨਵੀਆਂ ਹੀ ਨੇ ਉਹ ਵੀ, ਉਹ ਮਿਲ ਜਾਣਗੀਆਂ। ਤੇ ਉਹਦੇ 'ਚ ਸੱਤ ਅੱਠ ਪੀਸ ਆਰ I R ਨੇ, ਬਾਕੀ ਬਲੈਕ ਐਸਟਰਲੋਪ ਹੀ ਹੈ। ਤੇ ਜਿਨ੍ਹਾਂ ਨੂੰ ਉਹ ਚਾਹੀਦਾ ਵੱਡਾ, ਉਹ ਮਿਲ ਜੂਗਾ। ਤੇ ਕੋਈ ਵੀ ਜਿੰਨੀ ਵੀ ਕੁਆਂਟਿਟੀ ਚਾਹੀਦੀ ਹੈ ਬੁਕਿੰਗ ਕਰਵਾ ਲਓ, ਬੁਕਿੰਗ ਜ਼ਰੂਰੀ ਹੈ ਮੇਰੇ ਵੀਰੋ, ਬੁਕਿੰਗ ਕਰਵਾ ਲਓ ਤੁਸੀਂ। ਤੇ ਜਿਨ੍ਹਾਂ ਨੇ ਡਾਇਰੈਕਟ ਚੱਕਣ ਆਉਣਾ ਉਹ ਫੋਨ ਕਰਕੇ ਆਉਣ, ਠੀਕ ਹੈ ਜੀ। ਤੇ ਦੇਖ ਸਕਦੇ ਹੋ। ਹਾਂਜੀ, ਸਤਿ ਸ੍ਰੀ ਅਕਾਲ। ਸ਼ੇਅਰ ਜ਼ਰੂਰ ਕਰ ਦਿਓ ਜੀ। ਆਪਣਾ Grewal poultry king YouTube channel ਹੈ। ਪਹਿਲਾਂ ਚੈਨਲ ਆਪਣਾ ਕੁਛ ਕਾਰਨਾਂ ਕਰਕੇ ਬੰਦ ਕਰਵਾ ਦਿੱਤਾ ਗਿਆ ਜਾਂ ਕਰਤਾ YouTube ਨੇ, ਤੇ ਹੁਣ ਆਪਾਂ ਦੁਬਾਰਾ ਚਲਾਇਆ, ਇਹਨੂੰ ਸਬਸਕ੍ਰਾਈਬ ਕਰ ਲਿਓ ਜੀ, ਚੈਨਲ ਨੂੰ ਸ਼ੇਅਰ ਕਰ ਦਿਆ ਕਰੋ ਤੇ ਬੁਕਿੰਗ ਲਈ ਮਿਲੋ। ਬਾਕੀ ਬੱਕਰੇ ਤੇ ਮੁਰਗੇ ਦਾ ਅਚਾਰ ਮਿਲਦਾ ਜੀ, ਦੇਸੀ ਬੱਕਰਾ ਦੇਸੀ ਮੁਰਗੇ ਦਾ ਅਚਾਰ ਵੀ ਆਪਾਂ ਸੇਲ ਕਰਦੇ ਹਾਂ। ਜਿੰਨੀ ਵੀ ਕੁਆਂਟਿਟੀ 'ਚ ਚਾਹੀਦਾ ਉਹ ਤੁਹਾਨੂੰ ਮਿਲ ਜੂਗਾ ਜੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ।